ਹਰਮਨ ਸਿੰਘ ਕਿਹੜਾ ਪਿੰਡ ਆ ਜੀ ਤੁਹਾਡਾ ਤੇੜਾ ਕਲਾਂ ਮੇਰਾ ਪੋਤਰਾ ਮੇਰਾ ਪੋਤਰਾ ਆ ਗਿਆ ਕੀ ਗੱਲ ਹੋਈ ਆ ਜੀ ਇਹਨੇ ਨਸ਼ੇ ਦੇ ਤੌਰ ਤੇ ਟੀਗਾ ਲਾਇਆ ਸਿੱਧੀ ਗੱਲ ਹੈ ਨਸ਼ਾ ਕੀਤਾ ਹੈ ਤੇ ਸਾਡੇ ਪਿੰਡ ਦੇ ਵਿੱਚ ਸਾਡੇ ਗਵਾਂਢ ਇੰਨੀ ਜਿਆਦਾ ਤਿੰਨੇ ਪਿਓ ਪਰ ਤੋਂ ਸਮੈਗ ਵੇਚਣ ਦਾ ਤੇ ਸਾਡੇ ਨਾਲ ਕੇਾਮਪੁਰ ਪਿੰਡ ਆ ਉਹ ਇੱਥੇ ਵੀ ਪੰਨਾ ਨਾ ਭਾਵੇਂ ਲੈ ਲੋ ਕਾਮਲਪੁਰੇ ਚਲ ਜਾਓ ਕੋਈ ਹੱਦ ਨਹੀਂ ਪੁਰਸ ਫੜਦੀ ਆ ਪੈਸੇ ਲੈਂਦੀ ਆ ਤੇ ਬੰਦਾ ਛੱਡ ਦਿੰਦੀ ਆ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਇਹ ਨਸ਼ੇ ਤੇ ਬੰਨ ਪਾਉਣਾ ਚਾਹੀਦਾ ਗਾਉਣ ਵਾਲੀ ਪੀੜ੍ਹੀ ਨਹੀਂ ਤੇ ਰੋਂਦੀ ਮਰ ਜੂ। ਕਈ ਵਾਰੀ ਪੁਲਿਸ ਨੂੰ ਦੱਸਿਆ ਨਹੀਂ ਵੀ ਇੱਥੇ ਨਸ਼ਾ ਵੇਚਦਾ। ਮਾਹਾਂ ਜੀ ਅੰਤ ਕੋਈ ਨਹੀਂ ਕਈ ਵਾਰੀ ਪੁਲਿਸ ਨੇ ਫੜਿਆ ਸਾਡੇ ਪਿੰਡ ਵਾਲਿਆਂ ਨੂੰ। ਕਿਉਂ ਉਹਨਾਂ ਨੂੰ ਫੇਰ ਆਜੇ ਉਹ ਥਾਣੇ ਨਹੀਂ ਪਹੁੰਚਦੇ ਨਾ ਮਗਰ ਬੰਦੇ ਪਹੁੰਚ ਜਾਂਦੇ ਪੈਸੇ ਲੈਂਦੇ ਤੇ ਛੱਡ ਦਿੰਦੇ ਨੇ। ਕਦੀ ਸ਼ਿਕਾਇਤ ਨਹੀਂ ਕੀਤੀ ਟੋਲ ਨੰਬਰ ਬਣਾਇਆ। ਇੱਕ ਵਾਰੀ ਸ਼ਿਕਾਇਤ ਹੋਈ ਹੈ। 50 ਵਾਰੀ ਸ਼ਿਕਾਇਤ ਹੋਈ ਹੈ। ਪਤਾ ਨਹੀਂ ਕਿੱਥੇ ਕਿੱਥੇ ਸ਼ਿਕਾਇਤਾਂ ਕਰ ਚੁੱਕੇ। ਕੋਈ ਸੁਣਾਈ ਨਹੀਂ। ਤੇ ਇਸ ਕਰਕੇ ਨਸ਼ੇ ਤੇ ਜਿਹੜਾ ਇਹ ਬੰਨ ਪਾਉਣਾ ਚਾਹੀਦਾ। ਮੇਰਾ ਨਾਮ ਨਿਰਮਲ ਸੁਖੀਆ ਮੇਰਾ ਲੜਕੇ ਦਾ ਨਾਮ ਮਾ ਲੜਕੇ ਦਾ ਨਾਮ ਤਾਜਜੀਆ ਜੀ ਆ ਕੀ ਨਾਮ ਸੀ ਗੁਰਸ਼ੇ ਕੁਸ਼ਿੰਗਰ ਜੀ ਕੀ ਕੰਮ ਹੈ ਜੀ ਸਰ ਜੀ ਤੇ ਨਸ਼ੇ ਨਿਸ਼ੇ ਤੇ ਟੀਕਾ ਲਾ ਕੇ ਜੀ ਮੌਤ ਹੋਈ ਹੈ ਕਿਥੇ ਹੋਈ ਹੈ ਜੀ ਕਿਹਾਂ ਪਰ ਪਤਾ ਤੇੜਾ ਕਲਾ ਦਾ ਮੁੰਡਾ ਤੇ ਕਿਹਾਂ ਪਰ ਮੌਤ ਹੋਈ ਚਲੋ ਤੂੰ ਨਸ਼ਾ ਕਰ ਰਿਹਾ ਹਾਂਜੀ ਚਲੋ ਤੂੰ ਨਸ਼ਾ ਕਰ ਇਹ ਪੰਜਾਬ ਪੁਲਿਸ ਦੇ ਵਿੱਚ ਹਾਂ ਡਿਊਟੀ ਕਰਦਾ ਸੀ ਲੜਕਾ ਤੇ ਪਰਸੋ ਹੀ ਆਪਣੀ ਤਾਜੀ ਦਾ ਭੋਗ ਪਾਇਆ ਤੇ ਘਰ ਸੀ ਛੁੱਟੀ ਤੇ ਸੀਗਾ ਤੇ ਅੱਜ ਕੀ ਹੋਇਆ ਨਸ਼ੇ ਕਰਦੇ ਰਹੇ ਜਿੰਦ ਤੋਂ 2 ਮਿੰਟ ਤੇ ਲੁਧਿਆਣੇ ਸੀਗਾ ਨਸ਼ੇ ਦੇ ਕਦੋਂ ਤੋਂ ਕਰ ਰਿਆ ਸੀ ਨਸ਼ਾ ਇਹ ਨਸ਼ੇ ਦਾ ਚੋਰੀ ਛਿਪੀ ਪਤਾ ਤੇ ਕਿੰਨੇ ਸਾਨੂੰ ਪਤਾ ਜਿਹੇ ਦਾ ਪੱਕਾ ਹੋਵੇ ਕਿੰਨੇ ਜਦੇ ਚੋਰੀ ਛਿਪੀ ਪਹਿਲੇ ਤੋਂ ਕਰਦਾ ਸੀਗਾ ਜੀ ਅੱਜ ਕਿਦਾ ਪਤਾ ਲੱਗਾ ਨਸ਼ੇ ਨੂੰ ਮੌਤਾ ਹੀ ਅੱਜ ਇਸ ਤਰ੍ਹਾਂ ਪਤਾ ਲੱਗਾ ਕਿ ਫਿਰ ਉਹ ਜਦੋਂ ਪੂਰਾ ਹੀ ਹੋ ਗਿਆ ਪੂਰਾ ਹੋ ਗਿਆ ਤੇ ਇਸ ਚੀਜ਼ ਵਿੱਚ ਤੁਹਾਨੂੰ ਕਿਦਾਂ ਪਤਾ ਲੱਗਾ ਨਸ਼ੇ ਨਾਲ ਹੀ ਮਰਿਆ ਸਾਨੂੰ ਵੀ ਥੋੜਾ ਜਿਹਾ ਛੱਕ ਸੀ ਵੀ ਇਹ ਨਸ਼ਾ ਲੜਕਾ ਕਿਤੇ ਕਿਤੇ ਕਰਦਾ ਹਾਂਜੀ ਇਸ ਕਰਕੇ ਹੋਇਆ ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ ਜਿਹੜੇ ਵੀ ਦੀ ਦਸਤੂਜਾ ਕੀ ਨਾਮ ਸੀ ਉਹਦਾ ਨਾਮ ਮਨਸੀਬਕ ਸੀਗਾ ਜੀ ਆਇ ਕਿੱਥੇ ਡਿਊਟੀ ਕਰਦਾ ਸੀ ਕਿਹੜੇ ਵਿਭਾਗ ਵਿੱਚ ਕਰਦਾ ਸੀ ਇਹ ਮੁੰਡਾ ਪੰਜਾਬ ਪੁਲਿਸ ਚ ਡਿਊਟੀ ਕਰਦਾ ਸੀ ਇਹਦੇ ਫਾਦਰ ਦੀ ਔਨ ਡਿਊਟੀ ਹੀ ਡੈਥ ਹੋ ਗਈ ਸੀਗੀ ਉਦੋਂ ਬਾਅਦ ਇਹਨੂੰ ਜੋਬ ਮਿਲ ਗਈ ਮੇਰੇ ਖਿਆਲ ਚ 4-5 ਸਾਲ ਪਹਿਲਾਂ ਇਹਨੂੰ ਜੋਬ ਮਿਲੀ ਸੀਗੀ ਜਦੋਂ ਇਹ ਜੋਬ ਮਿਲੀ ਫਿਰ ਇਹ ਜਦੋਂ ਇਹਦੇ ਫਾਦਰ ਸਾਹਿਬ ਦੇ ਵੀ ਫੰਡਸ ਵਗੈਰਾ ਮਿਲੇ ਤੇ ਕੱਲੇ ਕੋਲ ਸਾਰਾ ਅਧਿਕਾਰ ਆ ਗਿਆ ਤੇ ਇਹਦੇ ਕੋਲ ਸੰਗ ਹੀ ਇਹੋ ਜਿਹਾ ਰਲ ਗਿਆ ਜਿਹੜਾ ਇਸ ਸਿਸਟਮ ਦੇ ਵਿੱਚ ਫਿਰ ਹੌਲੀ-ਹੌਲੀ ਐਡਿਕਟਡ ਹੋ ਗਿਆ ਨੱਚੇ ਦਾ ਕਰਦੇ-ਕਰਦੇ ਮਤਲਬ ਹ ਕੀ ਕੋ ਗੱਲ ਕਹਿਣ ਵਾਲੀ ਨਹੀਂ ਸੀ ਜੇ ਸਵੀਰੇ ਸੁਣਿਆ ਜੀ ਵੀ ਘਰੋਂ ਦਾਦੀ ਜੀ ਦੀ ਪੱਥੋਂ ਡੈਥ ਹੋਈ ਆ ਉਹਦੇ ਸੌਦੇ ਦੇ ਪੈਸੇ ਇਸ ਨਾਲੇ ਦੇਣ ਵਾਸਤੇ ਗਿਆ 20000 ਰੁਪਇਆ ਤੇ ਉਹ ਸੌਦੇ ਦੀ ਪਰਚੀ ਲੈ ਕੇ ਗਿਆ ਤੇ ਔਰ ਪਤਾ ਲੱਗਾ ਜੀ ਕ્યાં ਪਰੋਂ ਕਿਤੇ ਬੰਬੀ ਦੇ ਉੱਤੇ ਕਿਤੇ ਬੈਠਿਆ ਡੈਥ ਹੋ ਗਈ ਆ ਜਦੋਂ ਵੇਖਿਆ ਜਾ ਕੇ ਵੀ ਉਹ ਨਸ਼ੇ ਦੇ ਕਾਰਨ ਉਹ ਨਸ਼ੇ ਦੇ ਗੁਲਤਾਨ ਦੇ ਸਾਰੀ 22 23 ਸਾਲ ਦੀ ਏਜ ਸੀਗੀ ਅਨਮੈਰਿਡ ਬੱਚਾ ਸੀਗਾ ਬਹੁਤ ਕੁਝ ਮਿਲ ਰਿਹਾ ਕਿਸ ਨਾਲ ਉਹ ਜਿਹਨਾਂ ਨੂੰ ਨਸ਼ਾ ਕੀਤਾ ਨਹੀਂ ਅਜੀ ਮੈਂ ਉੱਥੇ ਨਹੀਂ ਸੀ ਜਗਾ ਜੀ ਆਂਦੇ ਆ ਜੀ ਆਂਦੇ ਆ ਵੀ ਕੋਈ ਨਸ਼ੇ ਦੇ ਨਸ਼ੇ ਦੇ ਕਾਰਨ ਹੀ ਇਹ ਡੈਥ ਨਸ਼ੇ ਦੇ ਕਾਰਨ ਹੀ ਹੋਈ ਹੈ ਉਹਦੇ ਬਾਅਦ ਇਹ ਸਿੰਪਟਮ ਵੀ ਦੱਸਦੇ ਆ ਤੁਸੀਂ ਆਪ ਵੀ ਦੇਖ ਲੋ ਡਾਕਟਰੀ ਵੀ ਤੁਸੀਂ ਦੇਖ ਸਕਦੇ ਹੋ ਡੈਥ ਇਹ ਨਸ਼ੇ ਨਾਲ ਹੀ ਹੋਈ ਆ ਅੱਜ ਸਾਨੂੰ ਪਤਾ ਲੱਗਿਆ ਸੀ ਹੈ ਕਿ ਕਿਆਮਪੁਰ ਦੇ ਕੋਲ ਇੱਕ ਬੰਦੇ ਦੀ ਲੈਡ ਬੋਡੀ ਪਈ ਹੈ ਜਦੋਂ ਉਹਦੀ ਪਛਾਣ ਕੀਤੀ ਗਈ ਤੇ ਉਹ ਗੁਰਸੇਵਕ ਸਿੰਘ ਜੋ ਕਿ ਲੁਧਿਆਣਾ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਡਿਊਟੀ ਕਰ ਰਿਹਾ ਸੀ ਉਹ ਹੈ ਸੀ ਉਹ ਦੀ ਜੈਡਪੋਲੀ ਕਬਜ਼ੇ ਚ ਲੈ ਲਈ ਹੈ ਤੇ ਕੱਲ ਪੋਸਟਮਾਰਟਮ ਕਰਾ ਕੇ ਉਹਦੇ ਦੀ ਡੈਥ ਦਾ ਜਿਹੜਾ ਹੈਗਾ ਪਤਾ ਲਾਇਆ ਜਾਊਗਾ ਵੀ ਕਾਰਨ ਕੀ ਸੀ ਦੱਸਾ ਸਰ ਪਰਿਵਾਰਕ ਮੈਂਬਰਾਂ ਨੇ ਕਹਿਣਾ ਕਿ ਨਸ਼ੇ ਨਾਲ ਉਹਦੀ ਮੌਤ ਹੋਈ ਹੈ ਨਹੀਂ ਉੱਥੇ ਕੋਈ ਵੀ ਸਰੀਂਜ ਦੇ ਵਗੈਰਾ ਸਾਨੂੰ ਨਹੀਂ ਮਿਲੀ ਜਿਹੜੇ ਪੱਤਰਕਾਰ ਪਹਿਲਾਂ ਉੱਥੇ ਮੌਕੇ ਤੇ ਸੀ ਉਹਨਾਂ ਨੂੰ ਵੀ ਪੁੱਛ ਲਿਆ ਮੈਂ ਬਾਕੀ ਹੋਰ ਪਬਲਿਕ ਨੂੰ ਪੁੱਛ ਲਿਆ ਆਪ ਵੀ ਸਰਚ ਕੀਤੀ ਸਰੀਂਜ ਵਗੈਰਾ ਨਹੀਂ ਮਿਲੀ ਪੌਜ਼ ਆਫ ਡੈਥ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਠੀਕ ਹੈ